ਹੁਣ ਸਹਿਣੇ ਦੇ ਮੇਲੇ ਵਰਗੀ ਘਰ ਵਿੱਚ ਰੌਣਕ ਰਹਿੰਦੀ ਆ। ਦੋਸਤੋ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਪੰਜਾਬ ਦੇ ਮਸ਼ਹੂਰ ਮੇਲੇ ਸਹਿਣੇ ਦੇ ਮੇਲੇ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ saitysingh ਤੇ ਤੁਸੀਂ ਦੇਖ ਰਹੇ ਹੋ Music Movie TV। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਯਾਤਰਾ ਕਰਵਾਵਾਂਗੇ ਪੰਜਾਬ ਦੇ ਮਸ਼ਹੂਰ ਮੇਲੇ ਸਹਿਣੇ ਦੇ ਮੇਲੇ ਦੀ, ਜਿਹਦਾ ਅਕਸਰ ਪੰਜਾਬੀ ਗਾਣਿਆਂ 'ਚ ਵੀ ਚਰਚਾ ਤੁਸੀਂ ਸੁਣਿਆ ਹੋਣਾ। ਜਿਵੇਂ ਕਿ ਆਪਾਂ ਸਟਾਰਟਿੰਗ 'ਚ ਵੀ ਗੋਰਾ ਚੱਕ ਵਾਲੇ ਨੇ ਗੀਤ ਗਾਇਆ ਸੀ, ਹੁਣ ਸਹਿਣੇ ਦੇ ਮੇਲੇ ਵਰਗੀ ਘਰ ਵਿੱਚ ਰੌਣਕ ਰਹਿੰਦੀ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਫਿਰ ਸਹਿਣੇ ਦੇ ਮੇਲੇ ਦੀ ਰੌਣਕ ਕਿਹੋ ਜਿਹੀ ਆ। ਅੱਜ ਐਤਵਾਰ ਦਾ ਦਿਨ ਆ ਦੋਸਤੋ, 6 ਅਪ੍ਰੈਲ 2025, ਦਿਨ ਐਤਵਾਰ ਦਾ ਇਹ ਮੇਲਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪਹਿਲਾਂ ਤਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਇਸ ਮੇਲੇ ਬਾਰੇ ਤੁਸੀਂ ਵੀ ਕੁਝ ਜਾਣਦੇ ਹੋਵੋ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਤੁਹਾਡੇ ਵੀ ਪਿੰਡ 'ਚ ਕੋਈ ਇਸ ਤਰ੍ਹਾਂ ਦਾ ਮਸ਼ਹੂਰ ਮੇਲਾ ਲੱਗਦਾ ਤਾਂ ਉਹ ਵੀ ਆਪਣੇ ਪਿੰਡ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ। ਸਹਿਣੇ ਦੇ ਮੇਲੇ ਦੀ ਗੱਲ ਕਰੀਏ ਦੋਸਤੋ ਤਾਂ ਇਹ ਪਿਛਲੇ ਸੈਂਕੜੇ ਹਜ਼ਾਰਾਂ ਸਾਲਾਂ ਤੋਂ ਚੱਲਦਾ ਤੁਰਿਆ ਆ ਰਿਹਾ। ਸਹਿਣੇ ਦੇ ਮੇਲੇ ਅਸਲ ਦੇ ਵਿੱਚ ਇੱਥੇ ਮਾਈਆਂ ਬੀਬੜੀਆਂ ਦਾ ਮੇਲਾ ਲੱਗਦਾ, ਮਿੱਟੀ ਨਿਕਲਦੀ ਹੈ ਇੱਥੇ, ਮੰਦਿਰ ਬਣਿਆ ਹੋਇਆ। ਇੱਥੇ ਦੂਰ ਦੁਰਾਡੇ ਦੇ ਇੱਥੋਂ ਦੇ ਪਿੰਡ ਦੀਆਂ, ਇਸ ਪਿੰਡ ਦੀਆਂ ਕੁੜੀਆਂ ਵੀ ਜਿੰਨੀਆਂ ਹੋਰ ਦੂਰ ਦੂਰ ਪਿੰਡਾਂ 'ਚ ਵਿਆਹੀਆਂ ਨੇ, ਉਹ ਵੀ ਇੱਥੇ ਮਾਈਆਂ ਬੀਬੜੀਆਂ ਦੇ ਹਰ ਸਾਲ ਮੇਲੇ ਤੇ ਮਿੱਟੀ ਕੱਢਣ ਵਾਸਤੇ ਆਉਂਦੀਆਂ ਨੇ। ਅੱਜ ਇਸ ਮੇਲੇ ਤੇ ਕਾਫੀ ਜ਼ਿਆਦਾ ਭੀੜ ਦੇਖਣ ਨੂੰ ਮਿਲੀ, ਕਿਉਂਕਿ ਸਾਡੇ ਏਰੀਏ ਦੇ ਜਿੰਨੇ ਵੀ ਮੇਲੇ ਸੀ ਉਹ ਪਹਿਲਾਂ ਲੱਗ ਹਟੇ। ਜਿਵੇਂ ਕਿ ਗੱਲ ਕਰੀਏ ਆਪਾਂ, ਇਹਨਾਂ ਨੂੰ ਨੇੜੇ ਪੈਂਦਾ ਕਾਲੇ ਕਿਆਂ ਦਾ ਮੇਲਾ, ਬਾਬਾ ਜੋਗੀ ਪੀਰ ਜੀਆਂ ਦਾ ਮੇਲਾ, ਮਾਈਸਰਖਾਨਾ ਹੋ ਗਿਆ, ਕਲਾਣਾ ਹੋ ਗਿਆ ਜਾਂ ਝਨੀਰ ਦਾ ਮੇਲਾ, ਜਿੰਨੇ ਵੀ ਸਾਡੇ ਮਾਨਸਾ ਬਰਨਾਲੇ ਜ਼ਿਲ੍ਹੇ ਦੇ ਨੇੜੇ ਤੇੜੇ ਦੇ ਵੱਡੇ ਮੇਲੇ ਸੀ ਉਹ ਸਾਰੇ ਹੋ ਨਿਬੜੇ ਸੀ। ਤੇ ਇਸ ਮੇਲੇ ਤੇ ਹੁਣ ਟੋਟਲੀ ਜਿਹੜੇ ਮੇਲਿਆਂ ਦੇ ਸ਼ੌਕੀਨ ਨੇ ਜਾਂ ਜਿਨ੍ਹਾਂ ਨੇ ਵੀ ਦਰਸ਼ਨ ਕਰਨ ਵਾਸਤੇ ਇੱਥੇ ਆਉਣਾ ਹੁੰਦਾ, ਉਹਦਾ ਕਰਕੇ ਇੱਥੇ ਭੀੜ ਬਹੁਤ ਜ਼ਿਆਦਾ ਨਜ਼ਰ ਆਈ ਅੱਜ। ਇਹ ਮੇਲਾ ਤਕਰੀਬਨ ਤਕਰੀਬਨ ਤਾਂ ਇੱਕ ਮਹੀਨੇ ਵਾਂਗੂ ਹੀ ਚੱਲਦਾ ਰਹਿੰਦਾ, ਹਰ ਐਤਵਾਰ ਵਾਂਗੂ ਚੱਲਦਾ, ਪਰ ਇਹ 2-3 ਦਿਨ ਕਾਫੀ ਜ਼ਿਆਦਾ ਭੀੜ ਰਹਿੰਦੀ ਹੈ ਇੱਥੇ। ਇਸ ਤੋਂ ਬਾਅਦ ਵੀ ਹਰ ਐਤਵਾਰ ਇੱਥੇ ਮਿੱਟੀ ਨਿਕਲਦੀ ਆ। ਮੇਰਾ ਨਾਨਕਾ ਪਿੰਡ ਹੋਣ ਕਰਕੇ ਮੈਂ ਮੇਰੀ ਮੰਮੀ ਨਾਲ ਇੱਕ ਦੋ ਵਾਰੀ ਇਸ ਮੇਲੇ ਤੇ ਗਿਆ। ਅੱਜ ਵੀ ਮੈਂ ਮਾਤਾ ਨਾਲ ਹੀ ਆਇਆ ਸੀ, ਸੋਚਿਆ ਤੁਹਾਡੇ ਨਾਲ ਵੀ ਇੱਥੋਂ ਦੀ ਵੀਡੀਓ ਸ਼ੇਅਰ ਕਰ ਦਈਏ। ਬਹੁਤੀ ਮੈਨੂੰ ਇਸ ਮੇਲੇ ਬਾਰੇ ਜਾਣਕਾਰੀ ਹੈ ਨਹੀਂ, ਜਿੰਨਾ ਕੁ ਤੁਹਾਨੂੰ ਪਤਾ ਹੋਇਆ ਤੁਸੀਂ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਤੁਸੀਂ ਕੋਈ ਮੇਲਾ ਸ਼ੂਟ ਕਰਦੇ ਹੋ, ਵੀਡੀਓ ਸ਼ੂਟ ਕਰਦੇ ਹੋ ਨਾ, ਥੋੜ੍ਹੀ ਜਿਹੀ ਸੰਗ ਜਿਹੀ ਹੁੰਦੀ ਹੈ।
ਸੋ ਇਸ ਕਰਕੇ ਬਾਹਰ ਜਾਂਦੇ ਹਾਂ ਮੈਂ, ਜ਼ਿਆਦਾ ਵੀਡੀਓ ਆਪਣੀਆਂ ਹੁੰਦੀਆਂ ਜਿਹੜੀਆਂ ਉਹ ਹਿੰਦੀ 'ਚ ਹੁੰਦੀਆਂ, ਰਾਜਸਥਾਨ ਦੇ ਮੇਲੇ ਵਗੈਰਾ ਜ਼ਿਆਦਾ ਸ਼ੂਟ ਕਰਦੇ ਹਾਂ ਆਪਾਂ। ਉਹਦੇ ਕਰਕੇ ਉੱਧਰ ਹੁੰਦਾ ਬੇਸ਼ਰਮਾਂ ਵਾਂਗੂ ਚੱਕ ਕੇ ਮਾਈਕ ਮਤਲਬ ਤੁਰੇ ਫਿਰਦੇ, ਕੋਈ ਦਿੱਕਤ ਨਹੀਂ। ਪਰ ਜਦੋਂ ਇੱਥੇ ਕਰਦੇ ਆ, ਉੱਥੇ ਜ਼ਰੂਰ ਸੰਗ ਆਉਂਦੀ ਹੁੰਦੀ ਆ, ਹਨਾ। ਤੋ ਆਪਣਿਆਂ 'ਚ ਹੀ ਕੰਮ ਕਰਨਾ ਥੋੜ੍ਹਾ ਜ਼ਿਆਦਾ ਔਖਾ ਲੱਗਦਾ ਹੁੰਦਾ। ਬਾਕੀ ਭੀੜ ਇੰਨੀ ਜ਼ਿਆਦਾ ਸੀ ਇੱਥੇ ਮੇਲੇ ਦੇ ਵਿੱਚ, ਬਾਰ-ਬਾਰ ਅਨਾਉਂਸਮੈਂਟਾਂ ਹੋ ਰਹੀਆਂ ਸੀ, ਕਿਸੇ ਦਾ ਬੱਚਾ ਗੁੰਮ ਗਿਆ, ਕਿਸੇ ਦਾ ਪਰਸ ਡਿੱਗ ਪਿਆ। ਤੇ ਉਹ ਕਹਿੰਦੇ ਹੁੰਦੇ ਨੇ ਵੀ, ਤੇ ਬਾਰ-ਬਾਰ ਇੱਕੋ ਤਰ੍ਹਾਂ ਦੀਆਂ ਅਨਾਉਂਸਮੈਂਟਾਂ ਹੋ ਰਹੀਆਂ ਸੀ। ਉਹ ਜਿਵੇਂ ਕਹਿੰਦੇ ਹੁੰਦੇ ਨਾ ਮੇਲਿਆਂ 'ਚ, ਕਹਿੰਦੇ ਵੀ ਲੰਗਰ ਛਕ ਕੇ ਬਰਤਨ ਮਾਂਜ ਕੇ ਰੱਖੋ, ਗਹਿਣਾ ਗੱਟਾ ਬੀਵੀ ਬੱਚਾ ਸਾਂਭ ਕੇ ਰੱਖੋ। ਭੀੜ ਦਾ ਕੰਮ ਆ, ਜਵਾਕਾਂ ਦਾ ਧਿਆਨ ਰੱਖਿਆ ਕਰੋ ਸਾਰੇ ਜਣੇ। ਸੋ ਲਾਹੌਰ ਦੀਆਂ ਵਾਲੀਆਂ ਕਹਿੰਦੇ ਸਹਿਣੇ ਦੇ ਮੇਲੇ ਤੇ ਮਿਲ ਰਹੀਆਂ ਨੇ। ਬਹੁਤ ਸੋਹਣੇ ਸੋਹਣੇ ਖਿਡੌਣੇ, ਬਹੁਤ ਸੋਹਣੇ ਸੋਹਣੇ ਗਹਿਣੇ ਜਿਹੜੇ ਕਿ ਹੈਗੇ ਇੱਥੇ ਦੇਖਣ ਨੂੰ ਮਿਲੇ। ਬੱਚਿਆਂ ਵਾਸਤੇ ਕਾਫੀ ਖਿਡੌਣੇ ਇੱਥੇ ਹਰ ਤਰ੍ਹਾਂ ਦੇ ਦੇਖਣ ਨੂੰ ਮਿਲੇ। ਬਹੁਤ ਸੋਹਣਾ ਮੇਲਾ ਲੱਗਿਆ, ਬਹੁਤ ਸੋਹਣਾ ਬਾਜ਼ਾਰ ਲੱਗਿਆ। ਮੈਂ ਦੂਜੀ ਵਾਰੀ ਇਹ ਮੇਲਾ ਦੇਖਿਆ। ਤੇ ਸਹਿਣੇ ਤੋਂ ਕਿਹੜੇ ਕਿਹੜੇ ਵੀਡੀਓ ਦੇਖ ਰਹੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਆਪਣਾ ਪਿੰਡ ਹੈਗਾ ਮਾਨਸਾ ਦੇ ਨੇੜੇ ਪਿੰਡ ਪੈਂਦਾ ਤਾਮਕੋਟ। ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਅਗਰ ਕੋਈ ਬਾਹਰੋਂ ਦੇਖ ਰਿਹਾ, ਉਹ ਭਰਾ ਜਰੂਰ ਕਮੈਂਟ ਕਰਿਓ। ਕੱਪੜੇ ਲੀੜੇ ਦੀਆਂ ਲੋਰਾਂ ਵਗੈਰਾ ਇੱਥੇ ਕਾਫੀ ਸਾਰੀਆਂ ਦੁਕਾਨਾਂ, ਪਲਾਸਟਿਕ ਦੇ ਬਰਤਨ ਵਗੈਰਾ, ਬੱਚਿਆਂ ਦੇ ਖਿਡੌਣੇ, ਕੁੜੀਆਂ ਵਾਸਤੇ ਬਹੁਤ ਸਾਰੇ ਆ ਕਾਂਟੇ ਵਗੈਰਾ ਜਿਹੇ ਹੁੰਦੇ ਜਿਹੜੇ ਹਨਾ, ਬਹੁਤ ਸੋਹਣੇ ਸੋਹਣੇ ਸੀ ਸਾਰੇ ਇਹ। ਮੁੰਡਿਆਂ ਵਾਸਤੇ ਇਹਨਾਂ ਮੇਲਿਆਂ ਦੇ ਵਿੱਚ ਜਾਂ ਤਾਂ ਐਨਕਾਂ ਹੁੰਦੀਆਂ ਤੇ ਜਾਂ ਫਿਰ ਘੜੀਆਂ ਹੁੰਦੀਆਂ। ਮੇਰੇ ਖਿਆਲ ਨਾਲ ਮੁੰਡਿਆਂ ਵਾਸਤੇ ਇਹਨਾਂ ਮੇਲਿਆਂ 'ਚ ਕੁਝ ਨਹੀਂ ਹੁੰਦਾ। ਇਹ ਪਰਸ ਪੁਰਸ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਔਰਤਾਂ ਵਾਸਤੇ ਨੇ। ਮੇਲਾ ਜਾਂ ਬੱਚਿਆਂ ਦਾ ਤੇ ਜਾਂ ਫਿਰ ਔਰਤਾਂ ਦਾ। ਬੰਦਿਆਂ ਦਾ ਮੇਲਾ ਹੁੰਦਾ ਸ਼ਾਮ ਸ਼ੂਮ ਵਾਲਾ। ਇਸ ਵੀਡੀਓ ਦੇ ਵਿੱਚ ਵੀ ਕਿਹੜੇ ਕਿਹੜੇ ਰਿਕਾਰਡ ਹੋਏ ਹੋ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਪਤਾ ਲੱਗ ਸਕੇ ਕਿ ਤੁਸੀਂ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਆਪਣਾ ਇੰਸਟਾਗ੍ਰਾਮ ਅਕਾਊਂਟ ਹੈਗਾ ਸੈਟੀ ਸਿੰਘ ਦੇ ਨਾਮ ਤੇ, ਉਹਨੂੰ ਵੀ ਸਾਰੇ ਜਣੇ ਜ਼ਰੂਰ ਫੋਲੋ ਕਰਿਓ। ਹਰ ਇੱਕ ਮੇਲੇ ਦੀ ਜਾਣਕਾਰੀ ਹੈ ਜਿਹੜੀ ਆਪਾਂ ਉੱਤੇ ਵੀ ਕਾਫੀ ਸ਼ੇਅਰ ਕਰਦੇ ਰਹਿੰਦੇ ਹਾਂ। ਬੀਬੜੀਆਂ ਮਾਈਆਂ ਦੇ ਮੱਥਾ ਟੇਕਣ ਤੋਂ ਬਾਅਦ ਜਿਹੜਾ ਹੈਗਾ ਇੱਥੇ ਮਿੱਟੀ ਨਿਕਲਦੀ ਹੈ ਜਿਹੜੀ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣਾ ਬਣਿਆ ਹੋਇਆ ਉੱਥੇ। ਮਤਲਬ ਪਹਿਲਾਂ ਇੱਕ ਟੋਭੇ ਤੇ ਨਿਕਲਦੀ ਸੀ, ਹੁਣ ਉਹਨੂੰ ਪੱਕਾ ਕਰ ਦਿੱਤਾ ਗਿਆ ਤਲਾਬ ਟਾਈਪ, ਬਹੁਤ ਸੋਹਣਾ ਬਣਿਆ ਹੋਇਆ ਉਹ ਵੀ। ਉਹ ਵੀ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੀ ਆ। ਇੱਥੋਂ ਦੇ ਇਤਿਹਾਸ ਬਾਰੇ ਕੋਈ ਹੋਰ ਵੀ ਜਾਣਦਾ, ਮੈਂ ਬਾਰ-ਬਾਰ ਰਿਕੁਐਸਟ ਕਰ ਰਿਹਾ, ਭਰਾ ਬਣ ਕੇ ਜ਼ਰੂਰ ਦੱਸਿਓ। ਬੀਬੜੀਆਂ ਮਾਈਆਂ ਦੇ ਮੇਲੇ ਬਾਰੇ ਗੱਲ ਕਰੀਏ ਤਾਂ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਇਸ ਸਾਈਡ ਵੀ ਮੇਲਾ ਭਰਦਾ, ਮਾਨ ਬੀਬੜੀਆਂ ਪਿੰਡ ਦੇ ਵਿੱਚ ਮੇਲਾ ਭਰਦਾ ਇਹ ਬੀਬੜੀਆਂ ਮਾਈਆਂ ਦਾ। ਹੋਰ ਕਿੱਥੇ ਕਿੱਥੇ ਭਰਦਾ, ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਵੀ।
ਅਸਲ ਦੇ ਵਿੱਚ ਮੱਥਾ ਟੇਕਣ ਮੈਂ ਇਸ ਕਰਕੇ ਨਹੀਂ ਗਿਆ ਕਿਉਂਕਿ ਭੀੜ ਬਹੁਤ ਜ਼ਿਆਦਾ ਸੀ, ਮੈਂ ਵਾਪਸ ਜਾਣਾ ਸੀ ਡਿਊਟੀ ਦਾ ਕਰਕੇ। ਤੇ ਇਸ ਥਾਂ ਤੇ ਮਿੱਟੀ ਨਿਕਲਦੀ ਹੈ ਦੋਸਤੋ, ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ, ਕਿੰਨੀ ਸ਼ਰਧਾ ਲੋਕ ਇੱਥੇ ਮਿੱਟੀ ਕੱਢ ਰਹੇ ਨੇ। ਸੋ ਅੱਜ ਦੇ ਵੀਡੀਓ 'ਚ ਇੰਨਾ ਹੀ ਦੋਸਤੋ। ਬਾਕੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਾਫੀ ਸਾਰੇ ਮੇਲੇ ਆ ਜਿਹੜੇ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਸਮਾਂ ਮਿਲਦਾ ਹੁੰਦਾ। ਸੋ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਮੇਰਾ ਭਰਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੰਸਟਾਗ੍ਰਾਮ ਤੇ ਤੁਸੀਂ ਆਪਣੇ ਨਾਲ ਸੈਟੀ ਸਿੰਘ ਦੇ ਨਾਮ ਤੇ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਤੁਸੀਂ। ਤੁਹਾਨੂੰ ਆਪਾਂ ਹਰਿਆਣਾ, ਰਾਜਸਥਾਨ ਦੇ ਜਿਹੜੇ ਵੱਡੇ ਮੇਲੇ ਨੇ ਉਹ ਵੀ ਤਕਰੀਬਨ ਤਕਰੀਬਨ ਆਪਾਂ ਹਰ ਸਾਲ ਸ਼ੂਟ ਕਰਦੇ ਹਾਂ, ਜਿਵੇਂ ਕਿ ਸਾਲਾਸਰ ਹੋ ਗਿਆ, ਖਾਟੂ ਸ਼ਾਮ ਹੋ ਗਿਆ, ਗੁੱਗਾ ਮੈੜੀ ਹੋ ਗਿਆ। ਇਸ ਤਰ੍ਹਾਂ ਦੇ ਵੀਡੀਓ ਤੁਹਾਨੂੰ ਉੱਥੇ ਕਾਫੀ ਦੇਖਣ ਨੂੰ ਮਿਲ ਜਾਣਗੇ ਦੋਸਤੋ। ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਜਰੂਰ ਕਮੈਂਟ ਕਰਕੇ ਦੱਸਿਓ। ਆਪਾਂ ਪਿੰਡ ਤਾਮਕੋਟ, ਜ਼ਿਲ੍ਹਾ ਮਾਨਸਾ ਤੋਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।